ਪੰਜਾਬੀ ਰਿਸ਼ਤੇ ਦੇਖ ਰਹੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਸ ਅਕਤੂਬਰ ਦੇ ਕੁਝ ਨਵੇਂ ਰਿਸ਼ਤੇ ਨੇ ਪਰਿਵਾਰਾਂ ਦੇ ਫੋਨ ਨੰਬਰ ਸਮੇਤ। ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਸੰਦੀਪ ਕੌਰ, ਪਤਾ ਚੰਡੀਗੜ੍ਹ ਦੀ ਲੜਕੀ ਹੈ ਜੀ। ਕਾਸਟ ਲੜਕੀ ਦੀ ਮਜ਼੍ਹਬੀ ਸਿੱਖ ਹੈ ਜੀ, ਵਾਲਮੀਕੀ। ਗੋਤ ਇਹਨਾਂ ਦਾ ਸਹੋਤਾ ਤੇ ਸੋਢੀ ਹੈ। ਉਮਰ ਗਿਆਰਾਂ ਤਿੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਜਨਮ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਪਲੱਸ ਟੂ ਮੈਡੀਕਲ ਨਾਲ, ਬੀਐਸਸੀ ਨਰਸਿੰਗ ਕਰੀ ਹੈ ਜੀ ਫੋਰ ਈਅਰ ਦੀ। ਭਰਾ ਇਹਨਾਂ ਦੇ ਦੋ ਨੇ ਜੀ। ਪਿਤਾ ਇਹਨਾਂ ਦੇ ਏਐਸਆਈ ਨੇ ਪੁਲਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਦਾ ਹੋਵੇ, ਬਾਹਰ ਕਿਸੇ ਕੰਟਰੀ ਦੇ ਵਿੱਚ ਮੁੰਡਾ ਪੀਆਰ ਹੋਵੇ ਜੀ। ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਅਮਨਦੀਪ ਜੱਸਲ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਲੜਕਾ ਇਹ। ਕਾਸਟ ਇਹਨਾਂ ਦੀ ਅਧਰਮੀ ਹੈ ਜੀ। ਉਮਰ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ ਪਾਸ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਮੁੰਡੇ ਦਾ ਕੰਮਕਾਰ ਹੈ ਜੀ ਪਲੰਬਰ ਦਾ, ਆਪਣਾ ਕੰਮ ਹੈ ਮੁੰਡੇ ਦਾ। ਵਧੀਆ ਘਰ ਪਰਿਵਾਰ ਹੈ ਜੀ, ਵਧੀਆ ਆਮਦਨ ਹੈ। ਦੋ ਪਲਾਟ ਨੇ ਜੀ ਮੁੰਡੇ ਦੇ ਦਸ ਤੇ ਗਿਆਰਾਂ ਮਰਲੇ ਦੇ। ਚਾਰ ਸਾਲ ਮੁੰਡਾ ਦੁਬਈ ਦੇ ਵਿੱਚ ਕੰਮ ਕਰਕੇ ਆਇਆ ਜੀ ਤੇ ਹੁਣ ਬਾਹਰ ਕੰਟਰੀ ਦੇ ਮੁੰਡੇ ਨੇ ਪੇਪਰ ਲਗਾਏ ਹੋਏ ਨੇ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਨੇ ਪਲੱਸ ਟੂ ਕੀਤੀ ਹੋਵੇ, ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਘਰੇਲੂ ਲੜਕੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਹੁੰਦਾ, ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਗਗਨਦੀਪ ਸਿੰਘ, ਜਨਮ ਸਥਾਨ ਲੁਧਿਆਣੇ ਦੇ ਵਿੱਚ ਹੈ ਮੁੰਡੇ ਦਾ। ਕਾਸਟ ਇਹਨਾਂ ਦੀ ਰਾਮਗੜ੍ਹੀਆ, ਗੋਤ ਰਿਆਤ ਤੇ ਸੱਗੇ। ਉਮਰ ਨੌ ਗਿਆਰਾਂ ਉੱਨੀ ਸੌ ਇਕਾਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ ਹੈ ਜੀ ਮੁੰਡਾ। ਪਿਤਾ ਦਾ ਨਾਮ ਹੈ ਪ੍ਰਿਤਪਾਲ ਸਿੰਘ, ਮਾਤਾ ਸਰਬਜੀਤ ਕੌਰ। ਭੈਣ ਇੱਕ ਮੈਰਿਡ ਹੈ ਜੀ ਮੁੰਡੇ ਦੀ ਤੇ ਕੰਮਕਾਰ ਹੈ ਜੀ ਮੁੰਡਾ ਏਸੀ ਤੇ ਕੰਪਿਊਟਰ ਡਿਜ਼ਾਈਨਿੰਗ ਦਾ ਕੰਮ ਕਰਦਾ ਹੈ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ, ਹੋਰ ਕਿਸੇ ਪ੍ਰਕਾਰ ਦੀ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਕਪੂਰਥਲਾ ਤੋਂ ਮੁੰਡਾ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ। ਉਮਰ ਅਠੱਤੀ ਸਾਲ, ਪੜ੍ਹਾਈ ਕਰੀ ਹੈ ਜੀ ਹੇਅਰ ਬਾਰਬਰਿੰਗ, ਕਾਸਮੈਟੋਲੋਜੀ। ਨਸ਼ਾ ਰਹਿਤ ਹੈ ਜੀ ਮੁੰਡਾ। ਕੰਮਕਾਰ ਹੈ ਮੁੰਡੇ ਦਾ ਮੈਨੇਜਰ ਹੈ ਜੀ ਫੂਡ ਕੰਪਨੀ ਦੇ ਵਿੱਚ ਮੁੰਡਾ, ਟੋਰਾਂਟੋ ਦੇ ਵਿੱਚ ਲਿਵਿੰਗ ਕਰਦੇ ਨੇ, ਕੈਨੇਡਾ ਦਾ ਸਿਟੀਜ਼ਨ ਹੈ ਜੀ ਮੁੰਡਾ। ਪਰਿਵਾਰ ਵੱਲੋਂ ਮੰਗ ਹੈ ਕੁੜੀ ਕੈਨੇਡਾ ਤੋਂ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ, ਵਿਚਾਰਨਯੋਗ ਹੈ ਜੀ।
ਵਿਡੋ ਡਿਵੋਰਸਡ ਓਨਲੀ ਹੋਵੇ ਜੀ, ਜਾਂ ਫਿਰ ਜੇ ਬਾਹਰ ਆ ਲੜਕੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਇੰਡੀਆ ਵਾਲੇ ਇਹਨਾਂ ਨੂੰ ਕਾਲ ਨਾ ਕਰਨ, ਓਨਲੀ WhatsApp ਕਾਲ ਤੁਸੀਂ ਕਰ ਸਕਦੇ ਹੋ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਹੈ, ਸਿੱਧੀ ਗੱਲਬਾਤ ਪਰਿਵਾਰ ਨਾਲ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਲੁਧਿਆਣਾ ਡੇਹਲੋਂ ਤੋਂ ਆ ਲੜਕਾ। ਕਾਸਟ ਇਹਨਾਂ ਦੀ ਰਵਿਦਾਸੀਆ ਸਿੱਖ ਹੈ, ਗੋਤ ਜੱਸੜ। ਉਮਰ ਹੈ ਜੀ ਮੁੰਡੇ ਦੀ ਛੇ ਸੱਤ ਦੋ ਹਜ਼ਾਰ ਦੋ ਦੇ ਵਿੱਚ ਡੇਟ ਆਫ ਬਰਥ ਹੈ। ਕੱਦ ਮੁੰਡੇ ਦਾ ਪੰਜ ਫੁੱਟ ਛੇ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਆ। ਭਰਾ ਇਹਨਾਂ ਦਾ ਇੱਕ ਹੈ ਜੀ, ਭੈਣ ਵੀ ਇੱਕ ਹੈ। ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ। ਕੰਮਕਾਰ ਹੈ ਜੀ ਮੁੰਡੇ ਦਾ, ਮੁੰਡਾ ਵੈਲਡਿੰਗ ਦਾ ਕੰਮ ਕਰਦਾ ਹੈ। ਵਧੀਆ ਆਮਦਨ ਹੈ ਮੁੰਡੇ ਦਾ, ਘਰ ਪਰਿਵਾਰ ਵਧੀਆ ਤੇ ਵੈਸ਼ਨੋ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਕੁੜੀ ਸਿਲਾਈ ਕਢਾਈ ਦਾ ਕੰਮ ਕਰਦੀ ਹੋਵੇ, ਦਸ ਜਾਂ ਬਾਰਾਂ ਪੜ੍ਹੀ ਹੋਵੇ ਜੀ, ਵਧੀਆ ਪਰਿਵਾਰ ਦੀ ਹੋਵੇ ਲੜਕੀ, ਹੋਰ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਪੀ ਸ਼ਰਮਾ, ਪਤਾ ਫਿਰੋਜ਼ਪੁਰ ਏਰੀਆ, ਕਾਸਟ ਮੋਹਿਆਲ ਤੇ ਬ੍ਰਾਹਮਣ ਹੈ ਜੀ। ਉਮਰ ਮੁੰਡੇ ਦੀ ਅਠਾਈ ਦਸ ਉੱਨੀ ਸੌ ਤਰਾਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਕਰੀ ਹੈ ਜੀ ਬੀ ਏ ਪਾਸ। ਮਾਤਾ ਪਿਤਾ ਇਹਨਾਂ ਦੇ ਐਕਸਪਾਇਰ ਨੇ। ਭਰਾ ਇਹਨਾਂ ਦਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਸੋ ਕੰਮ ਕਾਰ ਹੈ ਜੀ ਮੁੰਡਾ ਜੋਬ ਕਰਦਾ ਪ੍ਰਾਈਵੇਟ ਸੈਕਟਰ ਦੇ ਵਿੱਚ। ਵਧੀਆ ਘਰ ਪਰਿਵਾਰ ਹੈ ਜੀ ਮੁੰਡੇ ਦਾ। ਮੰਗ ਹੈ ਪਰਿਵਾਰ ਵੱਲੋਂ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਜਨਰਲ ਕਾਸਟ ਦੀ ਹੋਵੇ ਤੇ ਘਰ ਜਮਾਈ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਨਵਰੋਜ ਸੰਧੂ, ਪਤਾ ਅਬੋਹਰ ਤੋਂ। ਉਮਰ ਹੈ ਇਹਨਾਂ ਦੀ ਸੋਲਾਂ ਨਵੰਬਰ ਉੱਨੀ ਸੌ ਸਤਾਨਵੇਂ ਦੇ ਵਿੱਚ। ਕੱਦ ਮੁੰਡੇ ਦਾ ਪੰਜ ਫੁੱਟ ਗਿਆਰਾਂ ਇੰਚ ਹੈ ਜੀ ਤੇ ਪੜ੍ਹਾਈ ਪਲੱਸ ਟੂ ਪਾਸ ਕਰੀ ਹੈ ਮੁੰਡੇ ਨੇ ਤੇ ਬੀਟੈਕ ਕੰਪਿਊਟਰ ਸਾਇੰਸ ਕਰੀ ਹੈ ਜੀ। ਭੈਣ ਇੱਕ ਹੈ, ਭਰਾ ਵੀ ਇੱਕ ਹੈ। ਪਿਤਾ ਗੁਰਦੇਵ ਸਿੰਘ ਨੇ ਜੀ, ਐਗਰੀਕਲਚਰ ਤੇ ਫਰਮ ਹੈ ਇਹਨਾਂ ਦੀ ਆਪਣੀ। ਸੋ ਮਾਤਾ ਰਜਿੰਦਰ ਕੌਰ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ ਮੁੰਡੇ ਦਾ, ਸੌਫਟਵੇਅਰ ਇੰਜੀਨੀਅਰ ਹੈ ਮੁੰਡਾ ਜੀ। ਵਾਲਮਾਰਟ ਪੈਕੇਜ ਪੈਂਤੀ ਐਲ ਪੀ ਏ। ਅਠੱਤੀ ਏਕੜ ਮੁੰਡੇ ਕੋਲੇ ਜ਼ਮੀਨ ਹੈ ਜੀ, ਇੱਕ ਪਲਾਟ ਹੈ ਅਬੋਹਰ ਸਿਟੀ ਦੇ ਵਿੱਚ ਤੇ ਅਰਬਨ ਲੈਂਡ ਹੈ ਇਹਨਾਂ ਦੀ ਜੀ ਤਿੰਨ ਕਨਾਲ ਸਰਦਾਰ ਕਲੋਨੀ ਅਬੋਹਰ ਦੇ ਵਿੱਚ। ਸ਼ਾਪ ਨੰਬਰ ਇੱਕ ਸੌ ਅਠੱਤੀ ਹੈ ਜੀ, ਨਿਊ ਗ੍ਰੇਨ ਮਾਰਕੀਟ ਅਬੋਹਰ ਦੇ ਵਿੱਚ। ਸੋ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਦੀ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਵੈਬ ਡਿਵੈਲਪਰ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਇਹ ਰਿਸ਼ਤਾ ਮੈਚ ਹੁੰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਚੈਨਲ ਦੇ ਉੱਪਰ ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਡੇ ਨਾਲ ਜਿਹੜਾ ਰਿਸ਼ਤਾ ਮੈਚ ਹੁੰਦਾ, ਜਿਸ ਤਰ੍ਹਾਂ ਪਰਿਵਾਰ ਨੇ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਜੀ, ਫਿਰ ਹੀ ਤੁਸੀਂ ਪਰਿਵਾਰ ਦੇ ਨਾਲ ਫੋਨ ਕਰਕੇ ਸਿੱਧੀ ਗੱਲਬਾਤ ਕਰਿਆ ਕਰੋ।
ਸੋ ਤੁਸੀਂ ਵੀ ਸਾਡੇ ਚੈਨਲ ਦੇ ਉੱਪਰ ਆਪਣੇ ਫੋਨ ਨੰਬਰ ਸਮੇਤ ਐਡ ਲਗਵਾ ਸਕਦੇ ਹੋ ਜੀ। ਐਡ ਲਗਵਾਉਣ ਦੇ ਲਈ ਲਾਲ ਪੱਟੀ ਦੇ ਵਿੱਚ ਜੋ ਨੰਬਰ ਦਿੱਤਾ ਗਿਆ ਹੈ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜੋ, ਸਾਰਾ ਪ੍ਰੋਸੈਸ ਤੁਹਾਨੂੰ ਭੇਜ ਦਿੱਤਾ ਜਾਵੇਗਾ। ਸੋ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਤੋਂ ਬਾਅਦ ਆਪਣੇ ਰਿਸ਼ਤੇ ਪੱਕੇ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।